ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਵਿਖਾਉਣੇ ਆ, ਦੋ ਗੱਭਣ ਵਹਿੜਾਂ, ਇੱਕ ਤਾਜੀ ਸੂਈ ਸਵਾਈ ਆ। ਦੋ ਵਹਿੜਾਂ ਫੁੱਲ ਹੀ ਵੱਡੀਆਂ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚੰਗੇ ਦੁੱਧ ਵਾਲੀਆਂ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਤੇ Phone number.
8548808781, 8548808781।
ਅੱਜ ਤਾਂ ਪੁਲਿਸ ਵਾਲਿਆਂ ਦੇ ਨਾਲ ਦੀ ਬੰਨੀ ਫਿਰਦਾ।
ਉਹ ਬਸ ਜਿਹੜੀ ਮਿਲ ਗਈ ਉਹ ਬੰਨ ਲੈਣੀ ਹੁਣ।
ਠੀਕ ਆ, ਜਿਹੜੀ ਆ ਗਈ ਕਬੂਲ ਆ।
ਹਾਂ ਹਾਂ, ਹੋਰ ਠੀਕ ਆ?
ਹੋ ਬਾਂਹ ਚੜ੍ਹਦੀ ਕਲਾ। ਇਹ ਤੋਂ ਹੀ ਸ਼ੁਰੂ ਕਰ ਲਾ ਸੂਈ ਸਵਾਈ ਤੋਂ।
ਇਹ ਸੂਈ ਆ, ਤਕਰੀਬਨ ਇਹਨੂੰ 10 ਕੁ ਦਿਨ ਦਾ ਸੂਆ ਹੈਗਾ। ਦੂਜੇ ਸੂਏ ਸੂਈ ਆ। ਇਸ ਟਾਈਮ 15 ਤੋਂ 16 ਲੀਟਰ ਦੁੱਧ, 16 ਹੀ ਹੋਊਗਾ, ਆਪਾਂ 15 ਕਹਿ ਕੇ ਦੇਣੀ ਆ।
ਠੀਕ ਹੈ।
ਇਹਦੇ ਬਹਿਣੀ ਵਾਲੇ ਦੇ ਮਗਰਲੇ ਥਣ ਅੱਧਾ ਹੈ, ਧਾਰਾਂ ਘੱਟ ਆ।
ਬਹਿਣੀ ਵਾਲਾ ਮਗਰਲਾ ਥਣ।
ਹਾਂਜੀ, ਉਹ ਦੱਸਣਾ ਮੇਰਾ ਫਰਜ਼ ਆ। ਨਹੀਂ ਕਹਿਣ ਨੂੰ ਆਪਾਂ ਐਂ ਵੀ ਕਹਿ ਦਈਏ, ਪਰ ਨਹੀਂ ਮੁੜ ਕੇ ਆ ਕੇ ਭੈਣ ਭਰਾ ਨਾਲ ਕਹਿਣਾ ਉਹ ਧੋਖਾ ਹੁੰਦਾ, ਧੋਖਾ ਨਹੀਂ ਕਰਨਾ ਕਿਸੇ ਨੂੰ।
ਜੈ ਜੈ ਮੁੱਲ।
ਜੇ ਵੀਰੇ ਹੋਵੇ ਤਾਂ ਜੇ ਪੂਰੇ ਪੂਰਾ ਹੁੰਦੀ ਫੇਰ ਤਾਂ ਇਹਦਾ ਮੈਂ ਵੀ 65 70,000 ਰੁਪਏ ਕਰਦਾ, ਅੱਜ ਆਪਾਂ 46,000 ਰੁਪਏ ਹੀ ਦੇ ਦੇਣੀ ਆ।
ਇੱਕ ਨੰਬਰ 40 ਤੇ 6 46,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਸੀਲ ਸੂਲ ਪੂਰੀ ਆ, ਇਹੋ ਜਿਹੀ ਐ ਨਹੀਂ ਗੱਲ।
ਸੀਲ ਸਾਊ ਪੂਰੀ ਆ, 16 ਕਿਲੋ ਦੁੱਧ ਹੈ, 15 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ, ਭਾਵੇਂ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਨਿਕਲੂ 16 ਕਿਲੋ। ਮਗਰ ਵੱਛਾ, ਹਵਾਨਾ ਸੋਹਣਾ, ਫਿਟਿੰਗ ਵਾਲਾ ਠੋਸ ਨਿੱਗਰ ਆ।
ਦਿਖਾਵਾ ਕਰਨਾ ਭਾਵੇਂ 20 ਕਿਲੋ ਦਾ ਦਿਖਾਵਾ ਕਰ ਦਿਆਂਗੇ ਆਪਾਂ।
ਠੀਕ ਹੈ। ਵੈੜ ਫੁੱਲ ਹੀ ਵੱਡੀ ਆ। ਜੇ ਬਾਈ ਕਹਿੰਦਾ ਥਣ ਘੱਟ ਨਾ ਹੁੰਦਾ ਫੇਰ ਤਾਂ 65,000 ਮੁੱਲ ਕਰਦਾ, ਹੁਣ 46,000 ਦੀ ਦੇ ਦੇਣੀ ਆ। ਪਤਾ ਬਾਈ ਕਹਿੰਦਾ ਨਹੀਂ ਲੱਗਦਾ, ਪਰ ਆਪਾਂ ਕਿਸੇ ਨਾਲ ਧੋਖਾ ਨਹੀਂ ਕਰਨਾ, ਜਿਹੜੀ ਚੀਜ਼ ਹੈਗੀ ਆਪਾਂ ਦੱਸ ਕੇ ਦੇਵਾਂਗੇ। ਵੈੜ ਫੁੱਲ ਹੀ ਵੱਡੀ ਆ, 911 ਟਰੈਕਟਰ ਜਿੱਡੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਹਵਾਨਾ ਵੀ ਪੱਟਾਂ 'ਚ ਫਸਿਆ ਪਿਆ, ਪੂਰਾ ਸੋਹਣਾ ਵੱਡਾ ਜ਼ਬਰਦਸਤ ਹਵਾਨਾ।
ਹੁਣ ਵੀ ਦਿਖਾਵਾ ਕਰਨਾ ਹੋਵੇ ਤਾਂ 19-20 ਕਿਲੋ ਦਾ ਹੁਣ ਵੀ ਕਰ ਦਿਆਂਗੇ ਆਪਾਂ, ਪਰ ਆਪਾਂ ਦਿਖਾਵਾ ਨਹੀਂ, ਜਿਹੜਾ ਤੋਲਣ ਵਾਲਾ ਦੁੱਧ ਆ ਉਹ 16 ਕਿਲੋ, ਉਹ ਆਪਾਂ 15 ਕਹਿ ਕੇ ਦੇਵਾਂਗੇ।
ਵੀਡੀਓ ਬਣਾ ਰਹੇ ਆ। ਅੱਛਾ, ਠੀਕ ਹੈ।
ਸੀਲ ਸਾਊ ਪੂਰੀ ਆ।
ਸੀਲ ਸਾਊ ਪੂਰੀ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤੇ ਜੈ ਜੀ ਮੁੱਲ ਆ 40 ਤੇ 6 46,000। ਬੈਡ ਫੁੱਲ ਵੱਡੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਹੱਥ ਦੀ ਚੁਆਈ ਵਾਲੇ ਥਣ ਆ, ਫਿਟਿੰਗ ਵਾਲਾ ਹਵਾਨਾ। ਇਸੇ ਨੰਬਰ ਤੇ WhatsApp ਚੱਲਦਾ, ਜੇ ਕਿਸੇ ਨੇ ਵੀਡੀਓ ਕਾਲ ਤੇ ਵੇਖਣੀ ਹੋਵੇ ਅਗਲਾ ਵੀਡੀਓ ਕਾਲ ਤੇ ਵੇਖ ਲਿਆ। ਐਡੀ ਵੈੜ 45-46 ਹਜ਼ਾਰ ਦੀ ਕੌਣ ਦਿੰਦਾ, ਰੇਲ ਗੱਡੀ ਦੇ ਡੱਬੇ ਜਿੱਡੀ ਐ। 2 ਨੰਬਰ ਤੇ ਆ ਜਾ ਬਾਈ।
2 ਨੰਬਰ ਇਹ ਦੂਜਾ ਸੂਆ ਸੂੰਦੀ ਆ ਵੀਰੇ, ਤਕਰੀਬਨ 10 ਦਿਨ ਦੀ ਕੱਚੀ ਆ, 10 ਦਿਨ ਬਾਕੀ ਆ ਇਹਦੇ। ਪਹਿਲੇ ਸੂਏ ਦਾ ਉਹ ਦੱਸਦੇ ਸੀ 20 ਲੀਟਰ ਦੁੱਧ ਪਿਆ ਹੋਇਆ।
ਠੀਕ ਹੈ।
ਕੱਚੀ ਕਰਕੇ ਪਾਉਣੀ ਤਾਂ ਦੋਨਾਂ ਦੀ ਵੀਡੀਓ ਸੀ ਕੱਚੀ ਕਰ, ਮੈਂ ਚੱਲ ਹੁਣ ਤੀਜੀ ਦੀ ਪਾ ਦਿੰਦੇ ਨਾਲ ਹੀ।
ਜੈ ਜੈ ਮੁੱਲ।
ਇਹ ਅੱਜ ਦੇ ਦੇਣੀ ਆਪਾਂ 55,000 ਦੀ, ਜਿੱਦੇ ਤਿਆਰ ਹੋ ਗਈ। ਇਹ ਹੈ 70 ਦੀ ਆ, ਪਰ ਅੱਜ 55 ਹੀ ਦੇਵਾਂਗੇ।
ਦੋਸਤੋ, ਇੱਕ ਨੰਬਰ ਵੀ ਫੁੱਲ ਹੀ ਵੱਡੀ ਵਹਿੜ ਆ ਤੇ ਦੋ ਨੰਬਰ ਵੀ ਫੁੱਲ ਹੀ ਵੱਡੀ ਵਹਿੜ ਆ। ਇੱਕ ਨੰਬਰ ਸੂਈ ਸਵਾਈ ਆ, ਦੋ ਨੰਬਰ ਗੱਭਣ ਆ। 20 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ, 20 ਕਹਿ ਕੇ ਦੇਣੀ ਆ, 10 ਦਿਨਾਂ ਦੀ ਕੱਚੀ ਆ। ਵਲ ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ, 10 ਦਿਨ। ਦੋਵੇਂ ਵਹਿੜਾਂ ਪਹਿਲੀਆਂ ਫੁੱਲ ਵੱਡੀਆਂ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਦੋਵਾਂ ਦੇ ਕੱਦ ਸੇਮ ਹੀ ਆ, ਕੋਠੇ ਜਿੱਡੀਆਂ ਵਹਿੜਾਂ। 55,000 ਦੀ ਦੋ ਨੰਬਰ ਆ।
ਹਾਂ, 255 ਜੀ, ਅੱਜ ਦਾ ਰੇਟ ਆ 55।
ਠੀਕ ਹੈ, ਅੱਜ ਕੱਚੀ ਦਾ ਮੁੱਲ ਆ ਬਾਈ ਕਹਿੰਦਾ 55,000, ਜਦੋਂ ਤਿਆਰ ਆ ਉਦੋਂ 70 ਦੀ ਆ।
ਬਾਈ ਬਹੁਤ ਵੱਡੀ ਵੱਡੀ ਆ, ਚੰਗੀ ਐਡੀ ਵਾਰ ਦਿੰਦਾ ਕੌਣ ਆ ਯਾਰ। ਗੱਲ ਤੇ ਚੱਲ ਆਪਾਂ ਨੂੰ ਕੱਚੀ ਆ, ਚੱਲ ਭਾਣਾ ਇਹ ਭਾਣਾ ਦੇ ਦਿਆਂਗੇ।
ਵਲ ਢਿੱਲਾਂ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਲਾਸਟ ਤੇ ਆ ਜਾ ਬਾਈ।
ਇਹ ਦੂਜਾ ਸੂਆ ਸੂੰਦੀ ਆ ਵੀਰੇ। ਪਹਿਲੇ ਸੂਏ ਦਾ ਉਹਨਾਂ ਨੇ ਦੱਸਿਆ ਵੀ 13-14 ਲੀਟਰ ਦੁੱਧ ਪਿਆ ਹੋਇਆ।
ਠੀਕ ਹੈ।
ਆਪਾਂ ਇੰਨਾ ਇੰਨਾ ਕਰਾਂਗੇ ਵੀ ਇੰਨਾ ਕੀ ਰਹਿ ਗਿਆ, ਬਾਕੀ ਉਹ ਜਾਲੀ ਜੂਲੀ ਬਹੁਤ ਆ, ਕੋਈ ਐ ਨਾ ਕਹੇ ਵੀ ਗਰਮ ਨਿਕਲੂਗੀ, ਭੋਰਾ ਭੋਰਾ ਜਿੱਥੋਂ ਤੱਕ ਮਰਜ਼ੀ ਬੈਠਾ ਰਹੇ।
ਦਿਨ ਕਿੰਨੇ ਲੈ ਜਾਊ?
ਦਿਨ ਇਹ ਜਾਊਗੀ 4 ਜਾਂ 5 ਵੱਧ ਤੋਂ ਵੱਧ।
ਜੈ ਜੈ ਮੁੱਲ।
ਇਹ ਹਾਂ ਨਾ 42,000 ਰੁਪਏ ਦੀ ਹੈ।
42 ਦੀ। ਤਿੰਨ ਨੰਬਰ ਲਾਸਟ 42 ਦੀ। ਦੁੱਧ ਕਿੰਨਾ ਦਿੱਤਾ?
ਦੁੱਧ 13 13 ਲੀਟਰ ਉਹ ਕਹਿੰਦੇ ਸੀ ਪਹਿਲੇ ਸੂਏ ਦਾ ਪਾਇਆ ਹੋਇਆ। ਦੂਜੇ ਸੂਣਾ ਇਹਨੇ।
ਦੋਸਤੋ, ਦੂਜੇ ਸੂੰਦੀ ਆ, ਇੱਥੇ 13 14 13 14 ਇੱਥੇ ਤਾਂ ਪਿਆ ਦੇਣਾ। ਮੱਝਾਂ ਘੱਟ ਹੀ ਪਿਆਉਂਦੀਆਂ 13 14, ਮੱਝਾਂ ਆਮ 9 10 ਕਿਲੋ ਵਾਲੀਆਂ ਹੀ ਹੁੰਦੀਆਂ ਜ਼ਿਆਦਾਤਰ। ਕਹਿਣ ਨੂੰ ਭਾਵੇਂ 20 ਕਿਲੋ ਕੋਈ ਕਹਿ ਦੇ, ਝੂਠ ਮਾਰਦੇ, ਪਰ ਗਾਵਾਂ 12 13 14 ਇਹ ਤਾਂ ਨਾਰਮਲ ਪਿਆ ਹੁੰਦੀਆਂ।
ਜਾਲੀ ਜਾਲੀ ਬਹੁਤ ਆ, ਹੁਣ ਸੀਲ ਸਾਊ ਆ, ਹੋਰ ਕੋਈ ਐ ਨਹੀਂ ਗਾ ਵੀ ਆਹ ਥਣ ਲੱਗਾ ਮੋਟਾ, ਮੁੱਠੀ ਵਾਲਾ ਥਣ ਲੱਗਾ ਹੋਇਆ।
ਆਦੀ ਚਵਾਈ ਵਾਲੇ ਥਣ ਆ, ਸੀਲ ਦੀ ਬਾਈ ਕਹਿੰਦਾ ਗਾਰੰਟੀ ਆ। ਬਾਕੀ ਤੁਸੀਂ ਆ ਕੇ ਆਪਦੀ ਅੱਖਾਂ ਨਾਲ ਵੇਖ ਹੀ ਲੈਣੀ ਆ, ਆਪਦੀ ਤਸੱਲੀ ਕਰਿਓ। ਕੋਈ ਵੀ ਪਸ਼ੂ ਲੈਣੇ ਆ ਤਿੰਨਾਂ ਚੋਂ, ਆਏ ਨਹੀਂਗਾ ਕਿ ਮੇਰੀ ਵੀਡੀਓ ਜਾਂ ਹੋਰ ਕਿਸੇ ਵੀ ਭੈਣ ਭਰਾ ਦੀ ਵੀਡੀਓ ਤੇ ਤੁਸੀਂ ਜਾਨਵਰ ਲੈਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ।
ਆਪਣੇ ਘਰੇ ਆ ਕੇ ਤਸੱਲੀ ਕਰੇ, ਫੁੱਲ ਕਰਕੇ ਲੈ ਕੇ ਜਾਵੇ।
ਸਹੀ ਆ, ਫੁੱਲ।
ਜਦੋਂ ਅਗਲੇ ਨੇ ਪੈਸੇ ਲਾਉਣੇ, ਤਸੱਲੀ ਕਰਾਉਣਾ ਆਪਣਾ ਫਰਜ਼।
ਹਾਂ ਦੋਸਤੋ, ਜਦੋਂ ਤੁਸੀਂ ਥੱਬਾ ਪੈਸਿਆਂ ਦਾ ਲਾਉਣਾ ਤੇ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ, ਆਪਦੀ ਰੀਝ ਨਾਲ ਤਸੱਲੀ ਕਰ ਲਿਓ। ਇਹ ਤਿੰਨ ਵਹਿੜਾਂ ਸੇਲ ਹੈ, ਤਿੰਨੇ ਕ੍ਰਾਸ ਅੰਗ ਹੈ, ਦੁੱਧ ਤਿੰਨਾਂ ਦੇ ਮੱਝਾਂ ਵਰਗਾ, ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਵਹਿੜ ਕੋਈ ਵੀ ਨਹੀਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਦੋ ਤਾਂ ਫੁੱਲ ਹੀ ਵੱਡੀਆਂ ਵਹਿੜਾਂ, ਤਿੰਨ ਨੰਬਰ ਦਰਮਿਆਨੇ ਕੱਦ ਦੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।